ਲੈ ਵੀ ਦੋਸਤੋ, ਆਪਾਂ ਲੈ ਕੇ ਆਏ ਤੁਹਾਨੂੰ ਅੱਜ ਨਵੀਂ ਥਾਂ ਤੇ dhabba ਦਿਖਾ ਦੇ, ਵਿਰਸਾ dhabba. ਪਹਿਲਾਂ ਤਾਂ ਗੱਡੀਆਂ ਦੇਖੋ, ਗੱਡੀਆਂ ਦੀ ਲਾਈਨ ਲੱਗੀ ਹੈ, ਸਵੇਰ ਦਾ ਟਾਈਮ ਆ ਹਜੇ। ਗੱਡੀ ਖੜਾਉਣ ਨੂੰ ਇੱਥੇ ਬਾਈ ਹਜੇ ਆਏ ਆ, ਟਾਈਮ ਹਜੇ ਸਵੇਰ ਦਾ ਅੱਠ ਵਜੇ ਹਜੇ ਹਜੇ ਆਉਣ ਲੱਗਣਾ ਲੋਕਾਂ ਨੇ ਤੇ ਆ ਜਾ ਦਿਖਾਉਣੇ ਆ। ਇਹ ਢਾਬੇ ਦਾ ਨਾ ਵਿਰਸਾ dhabba ਕਿਉਂ ਰੱਖਿਆ? ਕਿਉਂਕਿ ਇਹਨਾਂ ਨੇ ਵਿਰਸੇ ਵਾਲੀਆਂ ਚੀਜ਼ਾਂ ਸਾਂਭ ਕੇ ਰੱਖੀਆਂ। ਅੰਦਰ ਵੀ ਮੀਨੂ ਵੀ ਦੇਖ ਲਓ, ਮੀਨੂ ਦੇ ਵਿੱਚ ਵੀ ਨਾ ਦਿਖਾਇਆ ਜੇ ਪੁਰਾਣੇ ਸੀਗੇ ਟੈਲੀਫੋਨ ਵਗੈਰਾ ਲੱਗੇ, ਠੀਕ ਆ। ਪੂਰੀ ਗੱਲਬਾਤ ਬਣਾਈ ਵੀ ਆ। ਆਜੋ ਗੱਲਬਾਤ ਕਰਦੇ ਆਪਾਂ ਗਾਂਹ ਬਾਈ ਹੁਣਾਂ ਨਾਲ ਵੀ। ਤੇ ਆਹ ਦੇਖੋ ਊੜਾ ਆੜਾ ਲਿਖਿਆ ਹੋਇਆ, ਪੱਟੀ ਲਾਈ ਹੋਈ ਆ ਵੀ punjabi ਵਿਰਸਾ ਸਾਂਭ ਕੇ ਰੱਖਿਆ, ਵਿਰਸਾ dhabba ਰੱਖਿਆ। ਤੇ ਜਿਵੇਂ ਮੰਜੇ ਮੁੰਜੇ ਦੇਖ, ਉਹ ਪਏ ਆ ਮੰਜੇ ਮੁੰਜੇ ਬਾਈ ਦਿਖਾ ਦੇ, ਠੀਕ ਆ। ਤੂੰ ਚ ਮਾਰ ਦਿੰਨੇ ਆਪਾਂ। ਆਏ ਮੰਜੇ ਮੁੰਜੇ ਪਏ ਆ ਸਾਰੇ ਦਿਖਾਏ ਬਾਈ ਉਹਨਾਂ ਨੇ, ਪੂਰਾ ਸਾਂਭ ਕੇ ਰੱਖਿਆ ਵਾ, ਪੂਰੀ ਐਂ ਗੱਲਬਾਤ ਗਾਂਹ ਏ। ਬਾਕੀ ਅੰਦਰੋਂ ਵੀ ਤੁਹਾਨੂੰ ਦਿਖਾਵਾਂਗੇ dhabba. ਗੱਡੀ ਖੜੀ ਆ, ਠੀਕ ਆ। ਤੇ ਆਹ ਪੁਰਾਣੇ ਚਰਖੇ ਚੁਰਖੇ ਫੁੱਲ ਉਵੇਂ ਉਵੇਂ ਸਾਂਭ ਕੇ ਰੱਖਿਆ ਹੋਇਆ। ਲੋਕੇਸ਼ਨ ਬਹੁਤ ਤਕੜੀ ਹੈ ਤੇ ਬਾਈ ਨੂੰ ਆਪਾਂ ਪੁੱਛਾਂਗੇ ਵੀ ਕਿਹੜੀ ਲੋਕੇਸ਼ਨ ਆ, ਕਿੱਥੇ ਬਾਈ ਆਪਣੇ ਕੋਲੇ ਮਿਲਦਾ ਆਪਾਂ ਨੂੰ। ਤੇ ਬਾਕੀ ਆਹ ਦੇਖੋ ਜਿਵੇਂ ਪੁਰਾਣਾ ਸੱਭਿਆਚਾਰ ਸਾਰਾ ਦਿਖਾਇਆ ਵਾ, ਦਿਖਾ ਦੇ ਲੈ ਆਵੇ ਇੱਧਰ ਇੱਧਰ ਪੂਰੀ ਪੱਗ ਬੰਨ੍ਹਦੇ, ਪੱਗ ਬੰਨਣੀ ਵੀ ਇਹ ਵਿਰਸੇ ਨੂੰ ਸਾਂਭ ਕੇ, ਪੱਗ ਆਪਣੀ ਸ਼ਾਨ, ਆਪਣਾ ਤਾਜ ਆ, ਸਾਰਾ ਕੁਛ ਆ। punjabi ਖੇਡ ਦੇ ਵਿਸਾਖੀ ਦੇ ਚਿੱਤਰ ਬਣਾਏ ਹੋਏ ਆ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ, ਅੰਦਰੋਂ ਵੀ ਦਿਖਾਉਣੇ, ਬਹੁਤ ਸੋਹਣੀ ਲੋਕੇਸ਼ਨ ਆ। ਹੋਰ ਠੀਕ ਠਾਕ ਹੋ? ਪਹਿਲਾਂ ਤਾਂ ਆਪਦੀ ਢਾਬੇ ਦੀ ਲੋਕੇਸ਼ਨ ਦੱਸ ਬਾਈ।
ਢਾਬੇ ਦੀ ਵੀਰੇ ਆਪਣਾ ਸਰਹੰਦ ਤੋਂ ਮੋਹਾਲੀ ਰੋਡ, ਵਡਾਲੀ ਆਲਾ ਸਿੰਘ, ਵਿਰਸਾ dhabba ਜੀ।
ਠੀਕ ਹੈ, ਵਿਰਸਾ dhabba, ਠੀਕ ਹੈ।
ਹਾਂਜੀ ਵੀਰੇ।
ਤੇ ਕਿਹੜੀ ਕਿਹੜੀ ਚੀਜ਼ ਮਤਲਬ ਕਿ ਫੈਸਿਲਿਟੀ ਹੁੰਦੀ ਆ?
ਆਪਣੇ ਕੋਲ ਵੀਰੇ ਪਹਿਲਾਂ ਤਾਂ ਆਪਾਂ ਕੁਆਲਿਟੀ 'ਚ ਕੰਪਰੋਮਾਈਜ਼ ਨਹੀਂ ਕਰਦੇ ਵੀਰੇ।
ਠੀਕ ਹੈ,
ਆਪਣੀ ਸਾਰੀ ਸਾਰਾ ਖਾਣਾ ਦੇਸੀ ਘਿਓ 'ਚ ਤਿਆਰ ਹੁੰਦਾ ਹੈ ਜੀ।
ਦੇਸੀ ਘਿਓ ਚ, ਠੀਕ ਹੈ,
ਦੇਸੀ ਘਿਓ 'ਚ ਤਿਆਰ ਹੈ ਵੀਰੇ। ਆਪਣੀ ਫੇਮਸ ਸਮੋਕੀ ਦਾਲ ਹੈ ਜੀ।
ਠੀਕ ਹੈ।
ਬਾਕੀ ਆਪਣੀ ਬੇਸਣ ਦੀ ਬਰਫੀ ਹੈ ਫੇਮਸ।
ਬੇਸਣ ਦੀ ਬਰਫੀ ਫੇਮਸ ਆ।
ਹਾਂਜੀ ਵੀਰੇ।
ਤੇ ਜੇ ਮੰਨ ਕੇ ਚੱਲ ਵੀ ਤੁਸੀਂ ਕਹਿੰਦੇ ਵੀ ਦੇਸੀ ਘਿਓ 'ਚ ਕੋਈ ਉਨੀ ਇੱਕੀ ਤਾਂ ਨਹੀਂ ਕੋਈ ਮਤਲਬ ਐਲੀਗੇਸ਼ਨ ਲਾ ਸਕਦਾ?
ਕੋਈ ਨਹੀਂ, ਆਪਾਂ ਵੀਰੇ ਆਪਾਂ ਕੁਆਲਿਟੀ 'ਚ ਵੀਰੇ ਕੰਪਰੋਮਾਈਜ਼ ਨਹੀਂ ਕਰਦੇ ਜੀ।
ਠੀਕ ਹੈ, ਠੀਕ ਹੈ। ਤੇ ਵਿਰਸਾ dhabba ਤੁਸੀਂ ਵਿਰਸਾ ਸਾਂਭ ਕੇ ਰੱਖਿਆ, ਤੁਸੀਂ ਆਏ ਦਿਖਾਓ ਬਾਈ, ਆਵੇ ਵੀ ਤਾਂ ਹੀ ਰੱਖਿਆ ਵਿਰਸਾ dhabba ਨਾਂ ਤੁਸੀਂ। ਤੇ ਤੁਹਾਡੇ ਮੀਨੂ 'ਚ ਵੀ ਦੇਖਦੇ ਆਪਾਂ ਜਿਵੇਂ ਉਹ ਚਿੱਤਰ ਚੁੱਤਰ ਲੱਗੇ ਹਨਾ,
ਜਨਰੇਸ਼ਨ ਨੂੰ ਆਪਾਂ ਕਲਚਰ ਨਾਲ ਜੋੜ ਕੇ ਰੱਖਣਾ ਹੈ ਜੀ ਆਪਾਂ।
ਕਲਚਰ ਨਾਲ ਜੋੜਨਾ, ਠੀਕ ਆ।
ਹਾਂਜੀ
ਨਾਲੇ dhabba ਹਨਾ। ਆਹ ਦੇਖੋ ਮੀਨੂ ਦਿਖਾ ਬਾਈ, ਇਹਦੇ ਵਿੱਚ ਵੀ ਸਾਰਾ ਕੁਝ ਉਵੇਂ punjabi 'ਚ ਲਿਖਿਆ। ਆਹ ਵੇਖ ਮਹੀਨਿਆਂ ਦੇ ਨਾਂ ਹਨਾ, ਤੇ ਆ ਗੁਰਮੁਖੀ ਦੇ ਅੱਖਰ ਵਗੈਰਾ ਸਾਰਾ ਕੁਝ, ਬੋਲੀਆਂ ਜਿਵੇਂ ਜਿਹੜੇ ਜਿਹੜੇ ਪੰਜਾਬ ਦਾ ਨਕਸ਼ਾ, ਓਲਡ ਪੰਜਾਬ, ਠੀਕ ਹੈ। ਤੇ ਬਾਕੀ ਬਾਈ ਤੁਹਾਡਾ ਰੇਟ ਵੀ ਯਾਰ ਬਹੁਤ ਜਾਇਜ਼ ਆ, ਅਸੀਂ ਦੇਖਿਆ ਹਨਾ।
ਹਾਂਜੀ ਵੀਰੇ, ਆਪਾਂ ਕਸਟਮਰ ਦੇ ਹਿਸਾਬ ਨਾਲ ਆਪਾਂ ਕਸਟਮਰ ਨੂੰ ਵੀ ਕੋਈ ਦਿੱਕਤ ਨਾ ਹੋਵੇ ਜੀ।
ਹੂੰ ਹੂੰ ਹੂੰ
ਆਪਣੇ ਖਾਣਾ ਵੀ ਆਪਣੇ ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਹੈ ਵੀਰੇ।
ਠੀਕ ਹੈ, ਠੀਕ ਹੈ। ਤੇ ਹੋਰ ਮਤਲਬ ਕਿ ਵੈਜ ਹੀ ਆ ਕਿ ਨਾਨ ਵੈਜ ਕੀ ਆ?
ਪਿਓਰ ਵੈਜ ਹੈ ਵੀਰੇ ਆਪਣਾ ਸਾਰਾ dhabba.
ਪਿਓਰ ਵੈਜ ਸਾਰਾ, ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਹਾਂਜੀ, ਫੈਮਿਲੀ dhabba ਆਪਣਾ ਵੀਰੇ। ਹਾਂਜੀ
ਤੇ ਬਾਕੀ ਤੁਸੀਂ ਲਿਖ ਕੇ ਵੀ ਲਾਇਆ ਸਮੋਕਿੰਗ ਵਗੈਰਾ ਬੰਦ ਆ ਇੱਥੇ ਹਨਾ, ਸਾਰਾ ਕੁਝ ਹਨਾ, ਵੀ ਇਹੋ ਜਿਹਾ ਕੁਝ ਨਹੀਂ ਉਹੋ ਜਿਹਾ।
ਹਾਂਜੀ ਵੀਰੇ, ਕੁਛ ਨਹੀਂ ਆਪਣਾ ਵੀਰੇ ਨਾ ਆਪਣੇ ਆਪਣਾ ਵੀਰੇ ਬਡਾਲੀ ਆਲਾ ਸਿੰਘ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਕਿਹੜਾ ਪਿੰਡ ਆਪਣਾ ਵੈਸੇ?
ਹਾਂਜੀ ਵੀਰੇ।
ਸੰਘੇਰੀ, ਠੀਕ ਹੈ। ਤੇ ਕਿੰਨਾ ਟਾਈਮ ਹੋ ਗਿਆ dhabba ਖੋਲੇ ਨੂੰ?
ਢਾਬੇ ਨੂੰ ਵੀਰੇ ਦੋ ਸਾਲ ਹੋ ਗਏ ਆਪਣੇ।
ਤੇ ਕਸਟਮਰ ਕਿੰਨੇ ਕੁ ਆਉਂਦੇ? ਬਹੁਤ ਸੋਹਣੇ ਹੁੰਦੇ।
ਕਸਟਮਰ ਵੀਰੇ ਬਹੁਤ ਵਧੀਆ ਰਿਸਪੌਂਸ ਦੇ ਰਹੇ ਹੈ ਜੀ।
ਠੀਕ ਹੈ, ਹਾਂ ਹਾਂ, ਰਿਸਪੌਂਸ ਬਹੁਤ ਸੋਹਣਾ। ਬਾਕੀ ਹੁਣ ਸਵੇਰ ਦਾ ਟਾਈਮ ਆ ਜੇ ਨਾ, ਤੇ ਬਾਕੀ ਤੁਹਾਡੀ ਲੋਕੇਸ਼ਨ ਵਗੈਰਾ ਬਹੁਤ ਸੋਹਣੀ ਬਣਾਈ ਹੋਈ ਆ।
ਸਵੇਰ ਦਾ ਟਾਈਮ ਹੈ, ਬ੍ਰੇਕਫਾਸਟ ਦਾ ਟਾਈਮ ਹੈ ਵੀਰੇ।
ਤੇ ਬਹੁਤ ਵਧੀਆ ਲੱਗਿਆ ਸਾਨੂੰ ਵੀ, ਖਾਧਾ ਸੀ, ਪਰੌਠੇ ਖਾਧੇ ਆ ਤੁਹਾਡੇ ਸਾਹਮਣੇ ਹਨਾ, ਤੇ ਬਹੁਤ ਵਧੀਆ ਸਾਰਾ ਕੁਝ ਤੁਹਾਡਾ ਇੱਕ ਨੰਬਰ ਚੀਜ਼ ਸੀਗੀ ਜਿਹੜੀ ਜਿਵੇਂ ਬੇਸਣ ਦੀ ਬਰਫੀ ਤੁਹਾਡੀ ਉਹ ਪਰਫੈਕਟ ਸੀਗੀ ਖਾਣ ਪੀਣ ਦਾ, ਤੇ ਰੇਟ ਵੀ ਤੁਹਾਡਾ ਜਾਇਜ਼ ਆ। ਠੀਕ ਆ। ਗੱਡੀ ਫਿਰ ਕਿੱਥੋਂ ਲਿਆਂਦੀ ਬਾਈ ਇਹ?
ਗੱਡੀ ਵੀਰੇ ਆਪਾਂ ਤਿਆਰ ਕਰਵਾਈ ਹੈ ਇਹ ਜੀ ਮੋਹਾਲੀ ਤੋਂ ਜੀ।
ਅੱਛਾ, ਆਪ ਤਿਆਰ ਕਰਾਈ ਆ।
ਹਾਂਜੀ ਵੀਰੇ।
ਠੀਕ ਆ। ਇਹ ਚੱਲਦੀ ਆ?
ਇਹ ਚੱਲਦੀ ਹੈ ਵੀਰੇ।
ਠੀਕ ਆ, ਠੀਕ ਆ।
ਹਾਂਜੀ।
ਤੇ ਕਿੰਨੇ ਚ ਤਿਆਰ ਹੋ ਗਈ ਇਹ?
ਇਹ ਵੀਰੇ ਆਪਣਾ ਐਸਟੀਮੇਟ ਲਾ ਲਓ ਜੀ ਡੇਢ ਦੋ ਲੱਖ ਦੇ ਕਰੀਬ ਹੀ।
ਦੋ ਲੱਖ ਦੇ ਕਰੀਬ।
ਹਾਂਜੀ।
ਏਦਾਂ ਰੱਖੀ ਹੋਈ ਹੈ ਤੁਹਾਡੀ?
ਹਾਂਜੀ ਵੀਰੇ।
ਤੇ ਜਦੋਂ ਚਿੱਤ ਕਰਦਾ ਫਿਰ ਗੇੜਾ ਹੀ ਮਾਰ ਦਿੰਦੇ ਹੈ।
ਜਦੋਂ ਗੇੜੇ ਵਾਸਤੇ ਛੋਟੇ ਛੋਟੇ ਦੇਖ ਕੇ ਇਹਨਾਂ ਨੂੰ ਐਕਸਾਈਟਮੈਂਟ ਹੁੰਦੀ ਉਹਨਾਂ ਦੇ ਵਿੱਚ।
ਹਾਂ, ਠੀਕ ਹੈ, ਠੀਕ।
ਇਹ ਆਪਣੇ ਬੱਚਿਆਂ ਦੇ ਖੇਲਣ ਵਾਸਤੇ ਹੀ ਹੈ ਜੀ।
ਖੇਲਣ ਵਾਸਤੇ ਇੱਥੇ ਬਣਾ ਰਹੇ ਆ।
ਹਾਂਜੀ ਵੀਰੇ,
ਤੇ ਕਸਟਮਰ ਤੁਹਾਡੇ ਬਹੁਤ ਨੇ, ਬਹੁਤ ਗੱਡੀਆਂ ਖੜੀਆਂ ਦਿਖਾਈ ਬਿੰਦਰ ਮਗਰੇ ਬਾਈ। ਬਹੁਤ ਸੋਹਣਾ ਕਸਟਮਰ ਆ ਤੁਹਾਡੇ ਹਨਾ, ਵੀ ਕੁਆਲਿਟੀ ਆ ਯਾਰ ਤੁਹਾਡੀ, ਵੱਡੀ ਗੱਲ ਆ।
ਕੁਆਲਿਟੀ ਹੈ ਵੀਰੇ ਆਪਣੀ।
ਬਾਕੀ ਆ ਜੁੱਤੀਆਂ ਦਿਖਾਉਂਦੇ ਆ ਬਾਈ ਹੁਣੇ, punjabi ਜੁੱਤੀਆਂ ਵੀ ਲਾਈਆਂ ਇਹਨਾਂ ਨੇ। ਇਹ ਵੀ ਤੁਹਾਡੀ ਆਪਦੀ ਹੈ? ਠੀਕ ਆ, ਠੀਕ ਆ। ਤੇ ਜੁੱਤੀਆਂ ਦੇ ਕੀ ਰੇਟ ਰੂਟ ਰੱਖ ਦਿੰਦੇ ਆ ਫਿਰ?
ਜੁੱਤੀਆਂ ਦੇ ਵੀਰੇ ਆਪਾਂ ਸਾਰੇ ਜਾਇਜ਼ ਰੇਟ ਹੈ ਜੀ।
ਜਾਇਜ਼ ਰੇਟ।
ਹਾਂਜੀ ਵੀਰੇ।
ਠੀਕ ਆ, ਠੀਕ ਆ। ਮੰਨ ਕੇ ਚੱਲ ਆ ਜੁੱਤੀ ਪਾਉਣ ਨੂੰ ਕੁੜਤੇ ਪਜਾਮੇ ਨਾਲ ਹਨਾ, ਇਹਦਾ ਕੀ ਰੇਟ ਆ?
ਪਾਉਣ ਨੂੰ, ਹਾਂਜੀ ਵੀਰੇ।
ਜੁੱਤੀ ਬਹੁਤ ਸੋਹਣੀ ਆ, ਘੈਂਟ ਘੈਂਟ ਪਈਆਂ ਹਨਾ ਯਾਰ punjabi.
ਇਹ
ਠੀਕ ਆ, ਠੀਕ ਆ।
ਇਹ ਵੀ ਛੋਟੀ ਛੋਟੀ ਚੀਜ਼ਾਂ ਆਪਣੇ ਕਲਚਰ ਨਾਲ ਆਪਾਂ ਨੂੰ ਜੋੜ ਕੇ ਰੱਖਦੀਆਂ ਜੀ।
ਹਾਂ ਹਾਂ, ਇਹ ਵੀ ਕਲਚਰ ਨਾਲ ਤੁਸੀਂ ਮੰਨ ਕੇ ਚੱਲੋ ਕੁੱਲ ਮਿਲਾ ਕੇ ਸਾਰੀ ਚੀਜ਼ ਕਲਚਰ ਨਾਲ ਰਿਲੇਟਡ ਰੱਖੀ ਹੋਈ ਹੈ ਤੁਸੀਂ।
ਹਾਂਜੀ ਵੀਰੇ, ਅਲਾਉ ਨਹੀਂ ਹੈ ਇਹ ਸਭ।
ਅਲਾਓ ਨਹੀਂ ਇਹ ਚੀਜ਼ਾਂ, ਸ਼ਰਾਬ ਹੋਈ, ਸਿਗਰਟ ਜਾਂ ਹਥਿਆਰ ਅਲਾਓ ਨਹੀਂਗਾ।
ਹਾਂਜੀ, ਸ਼ਰਾਬ ਹੋ ਗਈ, ਸਿਗਰਟ ਹੋਏ, ਹਥਿਆਰ ਹੀ ਅਲਾਉ ਨਹੀਂ ਹੈ।
ਲਈ ਬਾਈ ਹੁਣ ਤਾਂ ਗਿਫਟ ਗੁਫਟ ਵੀ ਫੁੱਲ ਰੱਖੀ ਪਈ ਆ ਹੈ, ਪੂਰੀ ਗੱਲਬਾਤ ਬਣਾਈ ਪਈ ਆ ਹੈ। ਠੀਕ ਹੈ। ਇਹਦੇ ਵਿੱਚ ਪਰਫਿਊਮ ਪਰਫਾਰਮ ਜੋ ਵੀ ਬੰਦਾ ਬਾਈ ਚਾਂਸ ਇਤਰ ਵਗੈਰਾ ਰੱਖੇ ਹੋਏ ਆ।
ਜੋ ਇਤਰ ਵਗੈਰਾ ਹੈ ਵੀਰੇ ਆਪਣੇ,
ਠੀਕ ਹੈ। ਇਤਰ ਲੈਣਾ ਕਿਸੇ ਨੇ, ਕੋਈ ਲੇਡੀਜ਼ ਪਰਸ ਆ ਜਾਂ ਮੰਨ ਕੇ ਬੱਚਿਆਂ ਦੇ ਟੋਏ ਆ।
ਬੱਚਿਆਂ ਦੇ ਟੌਇਜ਼ ਵਗੈਰਾ ਹੀ। ਹਾਂਜੀ,
ਬਿਲਕੁਲ ਬਿਲਕੁਲ। ਜਾਂ ਜਿਵੇਂ ਉਹ ਸੱਭਿਆਚਾਰ ਦਿਖਾਇਆ ਵਿੰਦਰਾ, ਉਹ ਹਨਾ ਬੈਠੇ ਆ ਆਪਣੇ, ਜਿੰਨਾ ਵੀ ਓਲਡ ਸੱਭਿਆਚਾਰ ਤੁਸੀਂ ਇਹਦੇ ਵਿੱਚ ਬਣਾਇਆ ਹੋਇਆ ਜੋ ਵੀ ਆ ਹਨਾ।
ਬੈਠ
ਆਪਣੀ ਦੁਕਾਨ ਵੀ ਆ ਬਾਈ ਦੀ। ਸੋ ਬਾਈ ਹੁਣਾਂ ਨਾਲ ਮਿਲ ਕੇ ਆਪਾਂ ਨੂੰ ਵਧੀਆ ਲੱਗਿਆ ਬਾਈ ਹੁਣਾਂ ਤੁਹਾਡਾ ਯਾਰ ਸਿਸਟਮ ਦੇਖ ਕੇ। ਵੱਲੀ ਵੱਡੀ ਗੱਲ ਤਾਂ ਵੀ ਤੁਸੀਂ ਵਿਰਸਾ ਸਾਂਭ ਕੇ ਰੱਖਿਆ, ਤੇ ਇਹੀ ਮਤਲਬ ਕਿ ਮੇਨ ਰੀਜਨ ਆ ਵੀ ਸਾਨੂੰ ਵੀ ਖਿੱਚ ਦਾ ਕਾਰਨ ਬਣਿਆ, ਆਪਾਂ ਕੰਟੈਕਟ 'ਚ ਆਏ ਤੇ ਇੱਥੇ ਮਿਲੇ, ਤੁਹਾਡੀ ਵੀਡੀਓ ਬਣਾਈ।
ਵਿਰਸਾ ਸਾਂਭ ਕੇ ਰੱਖਿਆ।
ਸੋ ਬਾਈ ਅਸੀਂ ਖਾਣਾ ਖਾਦਾ, ਤੁਸੀਂ ਦੇਖ ਰਹੇ ਹੋ ਪੂਰਾ ਪਰਫੈਕਟ ਖਾਣਾ, ਕੋਈ ਰੇਟ ਵੀ ਬਾਈ ਹੁਣਾਂ ਦਾ ਜਾਇਜ਼ ਆ ਤੇ ਇੱਕ ਨੰਬਰ ਚੀਜ਼ ਬਣਾਉਂਦੇ ਆ, ਇਹ ਨਹੀਂ ਕੋਈ ਚੀਜ਼ 'ਚ ਕੋਈ ਕਮੀ ਹੋਊਗੀ। ਸੋ ਵੀਰ ਬਣ ਕੇ ਜਿਹੜਾ ਕੋਈ ਇੱਥੋਂ ਦੀ ਲੰਘਦਾ ਸਰਹੰਦ ਨੂੰ ਜਾਂਦਾ, ਇੱਧਰ ਰੋਡ ਹੈ ਨਾ, ਇੱਧਰ ਮੋਹਾਲੀ ਨੂੰ,
ਹਾਂਜੀ ਵੀਰੇ, ਇੱਕ ਵਾਰੀ ਆਪਣੇ ਵਿਜ਼ਿਟ ਕਰੋ ਵੀਰੇ, ਤੁਹਾਡਾ ਬਾਰ-ਬਾਰ ਆਉਣ ਨੂੰ ਦਿਲ ਕਰੇਗਾ ਜੀ ਇੱਥੇ।
ਬਿਲਕੁਲ ਬਿਲਕੁਲ ਕਰਦਾ ਵੀ ਇੱਕ ਵਾਰੀ ਜ਼ਰੂਰ ਜਦੋਂ ਤੁਸੀਂ ਲੰਘਦੇ ਟੱਪਦੇ ਬਾਈ ਹੁਣਾਂ ਦੇ ਕੋਲੇ ਮਿਲਿਓ ਜ਼ਰੂਰ, ਤੇ ਆਟੋਮੈਟਿਕ ਤੁਹਾਡਾ ਦੁਬਾਰਾ ਜੀ ਕਰੂ ਵੀ ਉੱਥੇ ਪਹੁੰਚੀਏ।
ਇਹ ਦੁਬਾਰਾ ਦਿਲ ਨੂੰ ਖਿੱਚ ਪਾਉਂਦੀ ਹੈ ਜੀ ਚੀਜ਼ ਜਦੋਂ ਆਪਾਂ ਆਉਂਦੀ ਹੈ ਜੀ।
ਬਿਲਕੁਲ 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 ਬਿਲਕੁਲ। ਸੋ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ।
ਓਕੇ।
ਤੇ ਜ਼ਰੂਰ ਦੋਸਤੋ ਪਹੁੰਚਿਓ ਬਾਈ ਹੁਣਾਂ ਕੋਲੇ, ਬਹੁਤ ਵਧੀਆ ਮਿਲਣਸਾਰ ਬਾਈ, ਵਧੀਆ ਸੁਭਾਅ ਬਾਈ ਹੁਣਾਂ ਦਾ, ਤੇ ਚੀਜ਼ ਵੀ ਇੱਕ ਨੰਬਰ ਆ, ਪਰਫੈਕਟ। ਓਕੇ ਜੀ, ਧੰਨਵਾਦ।